ਭਰਤੀ ਸ਼ੁਰੂ ਹੋਈ ਸੀ ਜੀ ਤੇ ਮੈਨੂੰ ਇੱਕੋ ਦਮ ਸ਼ੌਂਕ ਚੜ੍ਹਿਆ।
ਹੂੰ
ਮੈਂ ਡੈਡ ਨੂੰ ਕਿਹਾ ਜੀ ਮੇਰੀ ਟਵੈਲਥ ਖਤਮ ਹੋਈ ਆ ਤੇ ਝਿੰਜਰ ਸਾਹਿਬ ਤੋਂ ਪੁੱਛ ਲਓ ਅਗਰ ਮੈਂ ਇਹ ਚੋਣ ਲੜ ਸਕਦਾ, ਕਿਉਂਕਿ ਅਠਾਰਾਂ ਅਠਾਰਾਂ ਤੋਂ ਪੈਂਤੀ ਸਾਲ ਦੀ ਉਮਰ ਉਹਨਾਂ ਨੇ ਕੱਢੀ ਸੀ।
ਹੂੰ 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 ਹੂੰ
ਤੇ ਫਿਰ ਮੈਨੂੰ ਡੈਡ ਕਹਿੰਦੇ ਚੱਲ ਮੈਂ ਗੱਲ ਕਰ ਲੈਂਦਾ। ਤੇ ਫਿਰ ਮੈਂ ਝਿੰਜਰ ਸਾਹਿਬ ਨਾਲ ਖੁਦ ਗੱਲ ਕੀਤੀ। ਮੈਂ ਕਿਹਾ ਜੀ ਮੈਂ ਅਠਾਰਾਂ ਸਾਲ ਦਾ ਇੱਕ ਜਨਵਰੀ ਨੂੰ ਹੋਊਂਗਾ ਜੀ, ਮੈਂ ਪ- ਕਰ ਲਾਂ ਇਸ 'ਤੇ?
ਹੂੰ
ਕਹਿੰਦੇ ਕਿਉਂ ਨਹੀਂ ਜੀ, ਤੇਰੇ ਵਰਗੇ ਨੌਜਵਾਨ ਹੀ ਤਾਂ ਚਾਹੀਦੇ ਆ। ਤੇ ਫਿਰ ਜੀ ਮੈਂ ਇੱਕ ਦਿਨ ਵੀ ਇਹ ਜਿਹਾ ਨਹੀਂ ਹੋਇਆ ਜਦੋਂ ਭਰਤੀ ਸ਼ੁਰੂ ਹੋਈ, ਮੈਂ ਸੱਤ ਸੱਤ ਹਜ਼ਾਰ ਦੋ ਸੌ ਬੰਦੇ ਦੀ ਭਰਤੀ ਝਿੰਜਰ ਸਾਹਿਬ ਨੂੰ ਮੈਂ ਫੜਾਈ ਹੈ, ਸਾਰੇ ਜਿਹੜੇ ਐਪ 'ਤੇ ਹੋ ਰਹੇ ਸੀਗੇ।
ਸੱਤ ਹਜ਼ਾਰ ਦੋ ਸੌ।
ਹਾਂਜੀ, ਪੂਰੇ ਮੁਕਤਸਰ ਹਲਕੇ, ਮੁਕਤਸਰ ਜ਼ਿਲ੍ਹੇ ਤੋਂ, ਮੁਕਤਸਰ ਹਲਕੇ ਤੋਂ ਸੌਰੀ।
ਹੂੰ ਹੂੰ
ਇਕੱਲਾ ਨਾ ਮੈਂ ਨਾ ਮੈਂ ਡੈਡ ਦੀ ਮਦਦ ਲਿੱਤੀ ਇੱਕ ਪਰਸੈਂਟ ਵੀ, ਮੇਰੇ ਨਾਲ ਚਾਰ ਜਾਣੇ ਸੀ ਟੀਮ 'ਤੇ, ਤੇ ਅਸੀਂ ਦਿਨ ਰਾਤ ਇੱਕ ਕਰਕੇ ਸੱਤ ਹਜ਼ਾਰ ਦੋ ਸੌ ਦੀ ਮੈਂ ਲਿਸਟ ਭੇਜੀ ਆ, ਉਹਨਾਂ ਕੋਲ ਹੈਗੀ ਆ।
ਹੂੰ
ਉਹ ਹੈਰਾਨ ਹੋ ਗਏ ਜੀ, ਉਹ ਕਹਿੰਦੇ ਅਠਾਰਾਂ ਸਾਲ ਦੀ ਉਮਰ 'ਤੇ ਤੇਰੇ ਕੋਲ ਇੰਨੇ ਕਿਵੇਂ ਆ?
ਹੂੰ
ਮੈਂ ਕਿਹਾ ਜੀ ਰੱਬ ਦੀ ਇਹਦੀ ਦਇਆ ਹੀ ਹੈਗੀ ਆ ਕਿ ਇੰਨਾ ਸੱਚੇ ਪਾਤਸ਼ਾਹ ਦੀ ਕਿਰਪਾ ਹੈਗੀ ਆ ਕਿ ਇੰਨੇ ਜੋੜ ਲਏ। ਮੈਂ ਆਪ ਹੈਰਾਨ ਸੀਗਾ, ਨਾਲੇ ਜੋੜੇ ਵੀ ਉਹ ਜਿਹੜੇ ਤੀਹ ਸਾਲ ਤੋਂ ਥੱਲੇ ਥੱਲੇ ਹੈਗੇ ਆ, ਅਠਾਰਾਂ ਤੋਂ ਤੀਹ ਸਾਲ ਦੀ ਉਮਰ 'ਤੇ, ਕੁੜੀ ਤੇ ਮੁੰਡਾ ਦੋਵੇਂ ਸੱਤ ਹਜ਼ਾਰ ਦੋ ਸੌ ਮਿਲਾ ਕੇ।
ਹੂੰ ਅੱਛਾ, ਦੋਵੇਂ।
ਤੇ ਉਸ ਤੋਂ ਬਾਅਦ ਉਹਨਾਂ ਨੇ ਦੋ ਮਹੀਨਿਆਂ ਬਾਅਦ ਪੋਸਟਾਂ ਕੱਢੀਆਂ ਤੇ ਮੈਨੂੰ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਬਣਾਇਆ ਯੂਥ ਅਕਾਲੀ ਦਲ ਦਾ, ਤੇ ਸਭ ਤੋਂ ਯੰਗੈਸਟ ਮੈਂ ਬਣਿਆ ਹੁਣ ਤੱਕ ਦੇ ਕੋਈ ਮੈਂਬਰ ਕੀ ਪੋਸਟ ਤੱਕ ਨਹੀਂ ਰਿਹਾ ਹੈਗਾ ਇੱਕ ਸੌ ਪੱਚੀ ਸਾਲ ਦੇ ਇਤਿਹਾਸ ਤੇ ਅਕਾਲੀ ਦਲ ਦੇ।
ਹੂੰ
ਮੈਂ ਬਹੁਤ ਬਹੁਤ ਧੰਨਵਾਦ।
ਕਿਤੇ ਅੱਜ ਤੱਕ ਕੋਈ ਵੀ ਨਹੀਂ ਬਣਿਆ ਇਤਿਹਾਸ ਦੇ ਵਿੱਚ।
ਕੋਈ ਵੀ ਨਹੀਂ ਬਣਿਆ ਜੀ ਇੰਨੀ ਛੋਟੀ ਉਮਰ ਤੇ, ਅਠਾਰਾਂ ਸਾਲ ਦੀ ਉਮਰ ਤੇ ਕੌਣ ਬਣਦਾ ਜੀ, ਕਿਸੇ ਨੂੰ ਇੰਟਰਸਟ ਹੀ ਨਹੀਂ ਹੁੰਦਾ ਪੋਲਿਟਿਕਸ ਤੇ।
ਨਹੀਂ ਤੁਹਾਨੂੰ ਚਲੋ ਮੈਂ ਦੇਖ ਰਿਹਾ ਤੁਹਾਨੂੰ ਪੋਲੀਟਿਕਸ ਦੇ ਵਿੱਚ ਇੰਟਰਸਟ ਹੈ ਕਿਉਂਕਿ ਲੈਗੇਸੀ ਇੰਨੀ ਵੱਡੀ ਹੈ ਵੀ ਇਹ ਦਾਦੇ ਤੋਂ ਨਹੀਂ ਪੜਦਾਦੇ ਤੋਂ ਸ਼ੁਰੂ ਹੋ ਰਹੀ ਹੈ, ਪੜਦਾਦੇ ਤੋਂ ਸ਼ੁਰੂ ਹੋ ਕੇ ਦਾਦੇ ਤੋਂ, ਦਾਦੇ ਤੋਂ ਪਿਤਾ ਤੱਕ।
ਹਾਂਜੀ,
ਤੁਹਾਡੇ ਪਿਤਾ ਜੀ ਦਾ ਨਾਂ ਹਨੀ ਜੀ ਦਾ ਵੀ ਮੈਂ ਪਹਿਲਾਂ ਜਗਜੀਤ ਨਾਮ ਲਿਆ, ਲੇਕਿਨ ਅਸਲ ਦੇ ਵਿੱਚ ਚਲੋ ਜਿਹੜਾ ਮਸ਼ਹੂਰ ਹਨੀ ਹਨੀ ਫਤਨ ਵਾਲਾ ਹੀ ਮਸ਼ਹੂਰ ਹੈ, ਲੋਕਾਂ ਨੂੰ ਹਨੀ ਹਨੀ ਪਤਾ।
ਹਣੀ ਫਤਨ ਵਾਲਾ। ਹਾਂਜੀ ਹਾਂਜੀ
ਉਹਨਾਂ ਨੇ ਵੀ ਬੜੀ ਮਿਹਨਤ ਕੀਤੀ ਆ ਆਪਣੇ ਸਮੇਂ ਦੇ ਵਿੱਚ, ਉਹ ਵੀ ਮੈਨੂੰ ਲੱਗਦਾ ਜਵਾਨੀ ਦੇ ਵਿੱਚ ਹੀ ਉਹਨਾਂ ਨੂੰ ਵੀ ਬੜਾ ਜੋਸ਼ ਸੀਗਾ, ਉਹ ਵੀ ਬੜੇ ਬੁਲੰਦ ਸੀਗੇ, ਉਹ ਵੀ ਝੰਡੇ ਜਿਹੜੇ ਲੈ ਕੇ ਉਹ ਫਰੰਟ 'ਤੇ ਚੱਲਦੇ ਹੁੰਦੇ ਸੀ।
ਹਾਂਜੀ, ਬਿਲਕੁਲ ਜੀ। ਉਹ ਗੱਲ ਨਹੀਂ ਜੀ, ਲੈਗੇਸੀ ਦੀ ਤੁਸੀਂ ਗੱਲ ਕੀਤੀ, ਲੈਗੇਸੀਆਂ ਤਾਂ ਜੀ ਬਹੁਤ ਪਰਿਵਾਰਾਂ ਦੀਆਂ ਵੀ ਹੈਗੀਆਂ, ਕਈ ਪਰਿਵਾਰ ਖਤਮ ਵੀ ਹੋ ਗਏ ਜੀ।
ਹੂੰ
ਲੈਗੇਸੀ ਦੀ ਗੱਲ ਨਹੀਂ ਹੁੰਦੀ ਇਸ ਚੀਜ਼ 'ਤੇ ਵੀਰ, ਇਸ 'ਤੇ ਹੁੰਦਾ ਹੈਗਾ ਇੰਟਰਸਟ ਦੀ ਗੱਲ।
ਹੂੰ
ਹੁਣ ਸਾਡੀ ਜੁਆਇੰਟ ਫੈਮਿਲੀ ਹੈ, ਮੇਰੇ ਵੱਡੇ ਵੀਰ ਨੂੰ ਸ਼ੌਕੀਨ ਨਹੀਂ ਗੇ ਪੋਲੀਟਿਕਸ ਦੇ ਬਿਲਕੁਲ ਵੀ, he is interested in business.
ਬਿਲਕੁਲ।
ਤੇ ਮੈਨੂੰ ਇੱਕੋ ਦਮ ਇੰਟਰਸਟ ਆਇਆ।
ਹੂੰ
ਮੈਨੂੰ ਸਾਰੇ ਜਾਣੇ ਕਹਿੰਦੇ ਆ ਕਿ ਤੇਰੇ ਅੰਦਰ ਜੋ ਪੜਦਾਦੇ ਵਾਲੇ ਗੁਣ ਮਿਲਦੇ ਆ ਨਾ, ਉਹ ਤੇਰੇ ਅੰਦਰ ਹੀ ਹੈਗੇ ਆ।
ਹੂੰ
ਉਹ ਕਹਿੰਦੇ ਭਲਾ ਮੇਰਾ ਸਰੀਰ ਉਵੇਂ ਨਹੀਂ, ਮੈਂ ਹਜੇ ਪੱਗ ਨਹੀਂ ਬੰਨ੍ਹਦਾ ਹੈਗਾ ਨਾ, ਮੈਂ ਉਹਨਾਂ ਜਿਵੇਂ ਲੰਬਾ ਛੇ ਫੁੱਟ ਦੋ ਇੰਚ ਕੱਦ ਸੀ ਮੇਰਾ, ਚਲੋ ਪੰਜ ਦਸ ਕੁ ਹੈਗਾ, ਬਟ ਮੈਂ ਉਹਨਾਂ ਜਿਵੇਂ ਬਣ ਕੇ ਜ਼ਰੂਰ ਦਿਖਾਊਂਗਾ, ਇੰਨਾ ਕੁ ਮੇਰਾ ਵਾਅਦਾ ਹੈਗਾ।
ਤੁਹਾਡੇ ਪੜਦਾਦਾ ਜੀ ਨੇ ਮੇਰੇ ਖਿਆਲ ਸੀ ਐਮ ਨੂੰ ਹਰਾਇਆ ਸੀ, ਹਰਚਰਨ ਹਰਚਰਨ ਸਿੰਘ ਬਰਾੜ ਜੀ ਨੂੰ ਹਰਾਇਆ ਸੀ ਨਾ।
ਹਾਂਜੀ, ਹਰਚਰਨ ਸਿੰਘ ਬਰਾੜ ਜੀ ਨੂੰ ਹਰਾਇਆ ਸੀਗਾ। ਹਾਂਜੀ, ਉੱਨੀ ਸੌ ਅੱਸੀ ਦੇ ਵਿੱਚ।
ਹੂੰ ਹੂੰ
ਤੇ ਮਤਲਬ ਕਿ ਉਹ ਬਹੁਤ ਵੱਡਾ ਇਤਿਹਾਸ ਸੀ। ਦੋ ਉਹ ਉਸ ਉਸ ਟਾਈਮ ਹਰਚਰਨ ਬਰਾੜ ਜੀ ਦੋ ਸਟੇਟਾਂ ਦੇ ਗਵਰਨਰ ਵੀ ਸੀਗੇ। ਉਹ ਸਪੈਸ਼ਲੀ ਗਵਰਨਰੀ ਛੱਡ ਕੇ ਆਏ ਸੀਗੇ। ਗਾਂਧੀ ਪਰਿਵਾਰ ਨੇ ਕਿਹਾ ਸੀਗਾ ਕਿ ਤੂੰ ਜਿੱਤਣਾ ਹੈਗਾ, ਤੈਨੂੰ ਮੁੱਖ ਮੰਤਰੀ ਬਣਾਉਣਾ। ਤੇ ਪੜਦਾਦਾ ਜੀ ਨੇ ਜੀ ਚਾਰ ਸੌ ਦੋ ਵੋਟਾਂ ਤੇ ਉਹਨਾਂ ਨੂੰ ਹਰਾਇਆ ਸੀਗਾ ਉੱਨੀ ਸੌ ਅੱਸੀ ਦੇ ਵਿੱਚ।
ਹੂੰ ਹਰਚਰਨ ਬਰਾੜ ਨੂੰ ਨਹੀਂ, ਮੇਰੇ ਖਿਆਲ ਬਾਦਲ ਸਾਹਿਬ, ਸੁਖਬੀਰ ਸਿੰਘ ਸੁਖਬੀਰ ਸਿੰਘ ਬਾਦਲ, ਸੌਰੀ ਮੈਂ ਕਹਤਾ, ਮੈਂ ਕਿਹਾ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਸੀਗਾ।
ਹਾਂਜੀ, ਹਰਾਇਆ ਸੀਗਾ, ਬਟ ਉਹ ਜੀ ਗਲਤ ਹਰਾਇਆ ਗਿਆ ਸੀ, ਉਹ ਐਲਾਨ ਕੀਤਾ ਗਿਆ ਸੀ। ਨਹੀਂ, ਬਾਦਲ ਸਾਹਿਬ ਵੀ ਉਦੋਂ ਵੀ ਜਿੱਤਦੇ ਸੀ, ਬਾਦਲ ਸਾਹਿਬ ਕਦੇ ਹਾਰੇ ਨਹੀਂ ਸੀ ਐਕਸੈਪਟ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ।
ਹੂੰ ਅੱਛਾ।
ਹਾਂ, ਉਹ ਵੀ ਐਲਾਨ ਕਰਵਾਇਆ ਗਿਆ ਸੀ ਐਸ ਡੀ ਐਮ ਤੋਂ, ਕਿਉਂਕਿ ਉਦੋਂ ਪਰਚੀਆਂ ਦਾ ਸਿਸਟਮ ਹੁੰਦਾ ਸੀ ਐਮ ਐਲ ਏ ਦੇ, ਤਾਂ ਨਹੀਂ ਹਾਰਦੇ ਨਹੀਂ ਸੀ ਜੀ ਉਹ।
ਹੂੰ
ਮੈਨੂੰ ਲੱਗਦਾ ਸੱਠ ਕੇ ਸੱਤਰ ਵੋਟਾਂ ਤੇ ਐਲਾਨ ਕਰਤਾ ਸੀ ਕਿ ਹਰਚਰਨ ਬਰਾੜ ਜੀ ਜਿੱਤ ਗਏ ਬਾਦਲ ਸਾਹਿਬ ਤੋਂ।
ਹੂੰ
ਉੱਨੀ ਸੌ, if I'm not wrong, ਉੱਨੀ ਸੌ ਬਾਹਠ ਦੀ ਗੱਲ ਆ ਕਿ ਬਵੰਜਾ ਦੀ?
ਹੂੰ ਤੇ ਤੁਹਾਡੇ ਪੜਦਾਦਾ ਜੀ ਨੇ ਉਸ ਤੋਂ ਬਾਅਦ ਉਹਨਾਂ ਨੂੰ ਹਰਾਇਆ ਜਾਂ ਉਸ ਤੋਂ ਪਹਿਲਾਂ ਹਰਾਇਆ ਸੀ?
ਹਾਂਜੀ, ਨਹੀਂ, ਉਸ ਤੋਂ ਬਾਅਦ ਹਰਾਇਆ ਜੀ, ਉੱਨੀ ਸੌ ਅੱਸੀ ਵਿੱਚ ਹਰਾਇਆ।
ਉਸ ਤੋਂ ਬਾਅਦ, ਮਤਲਬ ਬਦਲਾ ਲਿਆ।
ਹਾਂ, ਬਦਲਾ ਲਿੱਤਾ ਠੋਕ ਕੇ ਜੀ।
ਹੂੰ ਠੋਕ ਕੇ ਬਦਲਾ ਲਿੱਤਾ।
ਹਾਂ
ਇੱਕ ਮੇਰੇ ਖਿਆਲ ਉਹਨਾਂ ਨੇ ਸਹੁੰ ਵੀ ਜਿਹੜੀ ਆ ਪਾਰਲੀਮੈਂਟ ਦੇ ਵਿੱਚ ਨਹੀਂ ਚੱਕੀ ਸੀ ਮੇਰੇ ਹਿਸਾਬ ਨਾਲ।
ਹਾਂਜੀ, ਵਿਧਾਨ ਸਭਾ ਤੇ ਨਹੀਂ ਚੱਕੀ ਜੀ।
ਹਾਂ।
ਉਹਨਾਂ ਨੇ ਬਾਦਲ ਸਾਹਿਬ ਨੂੰ ਕਿਹਾ ਸੀਗਾ ਜਦੋਂ ਐਮ ਐਲ ਏ ਬਣੇ, ਉਹਨਾਂ ਨੇ ਕਿਹਾ ਕਿ ਕੁਛ ਵੀ ਹੋ ਜੇ, ਮੈਂ ਪਹਿਲੀ ਸਹੁੰ ਚੁੱਕਣ ਸ਼੍ਰੀ ਅਕਾਲ ਤਖਤ ਸਾਹਿਬ ਜਾਊਂਗਾ, ਉਸ ਤੋਂ ਬਗੈਰ ਮੈਂ ਚੱਕੂੰਗਾ ਨਹੀਂ, ਫਿਰ ਮੈਂ ਵਿਧਾਨ ਸਭਾ 'ਚ ਚੱਕੂੰਗਾ, ਇੰਨਾ ਕੁ ਮੇਰਾ ਹੈਗਾ।
ਹੂੰ ਹੂੰ ਹੂੰ
ਤੇ he is the only one and only politician ਜਿਹੜਾ ਚਾਦਰਾ ਬੰਨ੍ਹ ਕੇ ਵਿਧਾਨ ਸਭਾ ਤੇ ਜਾਂਦੇ ਸੀ ਜੀ।
ਹੂੰ
ਮਤਲਬ ਇੰਨਾ ਕੁ ਬੰਦੇ ਦਾ ਰੋਬ ਸੀਗਾ। ਨਹੀਂ ਤਾਂ ਨਹੀਂ ਤਾਂ ਜੀ, ਸੌਰੀ ਮੈਂ ਇੰਟਰਪਟ ਕਰ ਰਿਹਾ ਕੁੰਵਰ ਵੀਰ, ਨਹੀਂ ਤਾਂ ਜੀ ਇੰਨੇ ਐਮ ਐਲ ਏ ਬਣੇ ਆ ਹਜ਼ਾਰਾਂ ਗਿਣਤੀ ਤੇ, ਤਿੰਨ ਚਾਰ ਹਜ਼ਾਰ ਐਮ ਐਲ ਏ ਇੰਡੀਆ ਤੇ, ਨਹੀਂ ਐਮ ਐਲ ਏ ਨੂੰ ਭੁੱਲ ਜਾਂਦਾ ਜੀ।
ਅੱਜ ਕੱਲ੍ਹ ਹੂੰ ਕੋਈ ਨਾ ਕੋਈ ਨਾ ਕੋਈ ਨਾ।
ਪੰਤਾਲੀ ਸਾਲ ਤੋਂ ਬਾਅਦ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਆ ਕਿ ਉਹ ਬੰਦਾ ਸੀਗਾ ਜੀ, ਹਰਚੰਦ ਸਿੰਘ ਫੱਤਣ ਵਾਲਾ, ਚਾਦਰੇ ਵਾਲਾ ਵੱਜਦਾ ਸੀ ਕੋਈ।
ਹੂੰ ਸਾਰੀ ਉਮਰ ਚਾਦਰਾ ਹੀ ਬੰਨਿਆ ਉਹਨਾਂ?
ਮਤਲਬ ਕਿ ਸਾਨੂੰ ਤਾਂ ਜੀ ਸਾਰੀ ਉਮਰ ਜੀ ਇੱਕ ਦਿਨ ਵੀ ਇਹ ਜਿਹਾ ਨਹੀਂ ਗਿਆ ਕਿ ਚਾਦਰੇ ਤੋਂ ਬਿਨਾਂ ਜੀ।
ਹੂੰ
ਮੇਰੇ ਵੱਡੇ ਦਾਦਾ ਜੀ ਹਰਪਾਲ ਸਿੰਘ ਬਰਾੜ, ਉਹ ਕਾਮਰੇਡ ਸੀਗੇ, ਲੰਡਨ ਸ਼ਿਫਟ ਹੋ ਗਏ ਸੀ ਉੱਨੀ ਸੌ ਬਹੱਤਰ ਦੇ ਵਿੱਚ।
ਹੂੰ
ਤੇ ਜੀ ਹੀਥਰੋ ਏਅਰਪੋਰਟ ਤੋਂ ਜਦੋਂ ਉਤਰੇ, ਸਟਿਲ ਹੀ ਵਾਸ ਵੇਅਰਿੰਗ ਚਾਦਰਾ। ਤੇ ਕੋਈ ਪੁੱਛਦੀ ਉਹਨਾਂ ਨੂੰ ਇੰਡੀਅਨ, ਜੀ ਤੁਸੀਂ ਕਿਵੇਂ ਦੇਸੀ ਜਿਹੇ ਬੰਦੇ ਹੋ? ਕਹਿੰਦੇ ਸਾਡੀ ਚਾਦਰੇ ਦੀ ਪਛਾਣ ਆ, ਸਾਨੂੰ ਗਰਵ ਹੋਣਾ ਚਾਹੀਦਾ ਇਸ ਚੀਜ਼ ਦਾ।
ਹੂੰ ਹੂੰ ਹੂੰ
ਤੂੰ ਕੀ, ਤੂੰ ਤਾਂ ਕੰਮ ਕਰ ਰਹੀ ਹੈ ਇੱਥੇ, ਸਾਨੂੰ ਕੀ ਕਹਿੰਦੀ ਹੈ ਤੂੰ?
ਹੂੰ
ਮਤਲਬ ਇੰਨਾ ਇੰਨਾ ਕੁ ਰੋਬ ਸੀਗਾ ਜੀ ਉਹਨਾਂ ਦਾ, ਚਾਦਰਾ ਨਹੀਂ ਕਦੇ ਛੱਡਿਆ।
ਬਾਹਰਲੇ ਦੇਸ਼ ਜਾ ਕੇ ਵੀ ਆਪਣਾ ਜਿਹੜਾ ਪਾਣਾ ਲਾਣਾ, ਰਹਿਣ ਸਹਿਣ ਸਭ ਕੁਛ ਉੱਥੇ ਹੀ, ਪਹਿਰਾਵਾ ਜਿਹੜਾ ਉੱਦਾਂ ਹੀ ਰੱਖਿਆ।
ਹਾਂਜੀ।
ਕਿੱਦਾਂ ਦੇਖਦੇ ਹੋ ਹੁਣ ਪੋਲੀਟਿਕਸ ਨੂੰ, ਪੋਲੀਟਿਕਸ ਨੂੰ ਜਾਂ ਪੰਜਾਬ ਦੇ, ਮੈਂ ਕਹਾਂਗਾ ਵੀ ਪੰਜਾਬ ਦੇ ਫਿਊਚਰ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਵੀ ਨੌਜਵਾਨ ਜਿਹੜਾ ਉਹ ਬਾਹਰ ਵੱਲ ਭੱਜ ਰਿਹਾ, ਅਤੇ ਦੂਜੇ ਪਾਸੇ ਅਸੀਂ ਕਹਿ ਰਹੇ ਹਾਂ ਵੀ ਪੰਜਾਬ ਜਿਹੜਾ ਉਹ ਨਸ਼ੇ ਦੇ ਵਿੱਚ ਵੀ ਹੈ, ਤੀਜੇ ਪਾਸੇ ਅਸੀਂ ਦੇਖ ਰਹੇ ਹਾਂ ਵੀ ਨੌਜਵਾਨ ਨੂੰ ਪਤਾ ਹੀ ਨਹੀਂ ਮੈਂ ਕਰਨਾ ਕੀ ਹੈ।
ਹਾਂਜੀ ਹਾਂਜੀ।
ਨੌਜਵਾਨ ਦੇ ਵਿੱਚ ਕਲੈਰਿਟੀ ਨਹੀਂ ਨਜ਼ਰ ਆ ਰਹੀ।
ਕਲੈਰਿਟੀ ਜੀ ਕਿਉਂ ਨਹੀਂ ਨਜ਼ਰ ਆ ਰਹੀ? ਇੱਕ ਤਾਂ ਜੀ ਆਪਣੇ ਪੰਜਾਬ ਦੇ ਕੀ ਇੰਡੀਆ ਦੇ ਵਿੱਚ ਕਰਪਸ਼ਨ ਇੰਨੀ ਹੋ ਗਈ, ਅਤੇ ਇੱਕ ਜੀ ਕਲੈਰਿਟੀ ਤਾਂ ਨਹੀਂ ਮਿਲ ਰਹੀ ਜੀ, ਨਸ਼ਾ ਬਹੁਤ ਹੋ ਗਿਆ ਜੀ ਆਪਣੇ ਪੰਜਾਬ ਦੇ ਵਿੱਚ।
ਹੂੰ
ਨਸ਼ਾ ਆਪਣੇ ਮਤਲਬ ਕਿ ਇੱਕ ਜਿਹੜਾ ਇਹ ਆਪਣੀ ਭੇਡ ਚਾਲ ਜਿਹੜੀ ਪੰਜਾਬ 'ਤੇ ਹੁੰਦੀ ਹੈ ਨਾ ਜੀ, ਇੱਕ ਇੱਕ ਪਰਿਵਾਰ ਗਿਆ ਕੈਨੇਡਾ ਜਾਂ ਅਮੈਰੀਕਾ ਜਾਂ ਲੰਡਨ ਜਾਂ ਕਿਸੇ ਹੋਰ ਦੇਸ਼ਾਂ 'ਤੇ, ਉਸ ਤੋਂ ਬਾਅਦ ਜੀ ਉਹ ਮਤਲਬ ਕੰਪੈਰੀਜ਼ਨ ਕਰਦੇ ਆ ਕਿ ਉਹ ਪਰਿਵਾਰ ਫਲਾਨਾ ਕੈਨੇਡਾ ਗਿਆ ਹੈਗਾ, ਆਪਾਂ ਵੀ ਚੱਲਦੇ ਹਾਂ ਜੀ।
ਹੂੰ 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 ਹੂੰ
ਅਗਰ ਤੁਸੀਂ ਉੱਥੇ ਜਾ ਕੇ ਵੀ ਝਾੜੂ ਪੋਚੀ ਕਰਨੇ, ਇਸ ਤੋਂ ਵਧੀਆ ਤਾਂ ਤੁਸੀਂ ਆਪਦੀ ਜ਼ਮੀਨਾਂ ਸੰਭਾਲੋ, ਇੱਥੋਂ ਦੀ ਕਮਾ ਲਓ, ਇੱਥੇ ਆਪਦਾ ਐਕਸਪੈਂਡ ਕਰ ਲਓ।
ਹੂੰ
ਬਾਹਰ ਕਿਉਂ ਭੱਜੀ ਜਾਂਦੇ ਹੋ? ਆਪਾਂ ਬਾਹਰਲੇ ਦੇਸ਼ਾਂ ਨੂੰ ਕਿਉਂ ਉਹਨਾਂ ਦਾ ਕੈਪੀਟਲ ਵਧਾ ਰਹੇ ਹਾਂ, ਜਦੋਂ ਆਪਣਾ ਪੰਜਾਬ ਸੂਬਾ ਹੀ ਖਾਲੀ ਹੋ ਗਿਆ ਜੀ?
ਹੂੰ
ਕਿਹਨੇ ਇੱਜ਼ਤ ਕਰਨੀ ਆਪਣੀ?
ਹੂੰ
ਪੰਜਾਬ ਸੂਬਾ ਇੰਨਾ ਜੀ ਦਲੇਰਾਂ ਦਾ ਸੂਬਾ ਹੈਗਾ ਤੇ ਕੀ ਬਣੀ ਜਾਂਦਾ ਹੈਗਾ ਹੁਣ? ਮੇਰੇ ਹਿਸਾਬ ਨਾਲ ਠੀਕ ਨਹੀਂ ਜੀ।
ਵੱਡਾ ਇਤਿਹਾਸ ਹੈ ਸਭ ਜੇ ਆਪਾਂ।
ਹਾਂ, ਮਹਾ ਪੰਜਾਬ ਵੱਜਦਾ ਸੀ ਜੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ 'ਤੇ, ਸੋਨੇ ਦੀ ਚਿੜੀ।
ਹੂੰ ਸੋਨੇ ਦੀ ਚਿੜੀ ਕਹਿੰਦੇ ਹੁੰਦੇ।
ਹੁਣ ਤਾਂ ਜੀ ਕਿਹੜੀ ਸੋਨੇ ਦੀ ਚਿੜੀ ਰਹਿ ਗਈ?
ਅਸੀਂ ਕਹਿੰਦੇ ਹਾਂ ਅਸੀਂ ਪ੍ਰਵਾਸ ਕਰੀ ਜਾਂਦੇ ਹਾਂ, ਦੂਜੇ ਪਾਸੇ ਪ੍ਰਵਾਸੀ ਇੱਥੇ ਆਈ ਜਾਂਦੇ ਨੇ।
ਹਾਂ, ਸਹੀ ਗੱਲ ਹੈ ਜੀ। ਮੈਂ
ਅਸੀਂ ਪੰਜਾਬ ਉਹਨਾਂ ਨੂੰ ਦੇ ਰਹੇ ਹਾਂ ਵੀ ਆ ਜਾਓ ਜੀ।
ਕਹਿ ਸਕਦੇ ਹਾਂ ਆਪਾਂ ਜੀ ਉਵੇਂ ਹੀ ਆ ਜੀ।
ਹੂੰ
ਬਾਹਰਲੇ ਲੋਕ ਮੈਨੂੰ ਲੱਗਦਾ ਜ਼ਿਆਦਾ ਇੱਥੇ ਯੂਪੀ ਬਿਹਾਰ ਦੇ ਜ਼ਿਆਦਾ ਵਸੀ ਜਾਂਦੇ, ਮੈਨੂੰ ਤਾਂ ਲੱਗਦਾ ਕਿਤੇ ਉਹ ਹੀ ਨਾ ਕਬਜ਼ਾ ਕਰ ਲੈਣ ਆਪਣੇ ਪੰਜਾਬ ਸੂਬੇ 'ਤੇ।
ਹੂੰ ਲੱਗਦਾ ਕਈ ਵਾਰੀ, ਕਿਉਂਕਿ ਮੈਂ ਲੁਧਿਆਣੇ ਤੋਂ ਹਾਂ, ਮੈਂ ਦੇਖਦਾ ਲੁਧਿਆਣੇ ਦੇ ਵਿੱਚ, ਚਲੋ ਮੈਂ ਕਹਿੰਦਾ ਚੰਗੇ ਉਹ ਵੀ ਮਾੜੇ ਨਹੀਂ ਹੁੰਦੇ, ਉਹ ਵੀ ਆਪਣਾ ਕੰਮ ਕਰਨ ਆਉਂਦੇ ਆ ਇੱਥੇ, ਕੰਮ ਕਰਦੇ ਨੇ, ਉਹ ਵੀ ਪੇਟ ਪਾਲਦੇ ਆ, ਪਰ ਇੱਕ ਪਾਸੇ ਉਹਨਾਂ ਦੇ ਜਵਾਕ ਕਹਿੰਦੇ ਨੇ ਵੀ ਹਾਂ ਪੰਜਾਬ ਦੇ ਵਿੱਚ ਤਾਂ ਕੰਮ ਹੀ ਬੜਾ।
ਲੱਗਦਾ ਜੀ।
ਮੈਂ ਬੀਤੇ ਦਿਨੀ ਕਿਸੇ ਗਾਰਡਨ ਦੇ ਪਾਰਕ ਦੇ ਵਿੱਚ ਸੈਰ ਕਰਨ ਗਿਆ ਸੀ, ਪਾਰਕ ਦੇ ਬਾਹਰ ਨਾਰੀਅਲ ਪਾਣੀ ਜਿਹੜਾ ਮੁੰਡਾ ਵੇਚ ਰਿਹਾ ਸੀਗਾ, ਉਹ ਤੁਸੀਂ ਕਹਿ ਨਹੀਂ ਸਕਦੇ ਵੀ ਪ੍ਰਵਾਸੀਆਂ ਦਾ ਮੁੰਡਾ ਸੀ, ਪੰਜਾਬੀ ਲੱਗ ਰਿਹਾ ਸੀਗਾ, ਪੰਜਾਬੀ ਬੋਲ ਰਿਹਾ ਸੀ। ਅਤੇ ਮੈਂ ਉਹਨੂੰ ਵੈਸੇ ਪੁੱਛਿਆ, ਮੈਂ ਕਿਹਾ ਕਿੰਨੇ ਸਾਲ ਹੋ ਗਏ? ਕਹਿੰਦਾ ਮੈਂ ਤਾਂ ਜੰਮਿਆ ਹੀ ਇੱਥੇ ਆ। ਅਤੇ ਮੈਂ ਕਿਹਾ ਪੰਜਾਬ ਦੇ ਵਿੱਚ ਕਿੱਦਾਂ? ਕਹਿੰਦਾ ਬਹੁਤ ਵਧੀਆ, ਕਮਾਈ ਬੜੀ ਆ, ਅਸੀਂ ਤਾਂ ਕਹਿੰਦਾ ਜ਼ਮੀਨਾਂ ਖਰੀਦ ਲਈਆਂ ਨਾਰੀਅਲ ਪਾਣੀ।
ਸਹੀ ਗੱਲ ਹੈ ਜੀ, ਉਵੇਂ ਹੀ ਹੁਣ ਮੈਂ ਆਪਦਾ ਉਦਾਹਰਨ ਦਿੰਦਾ ਜੀ। ਸਾਡਾ ਮੁਕਤਸਰ ਵਾਲਾ ਖੇਤ ਹੈ ਜੀ, ਉਹ ਸਾਡਾ ਪੈਂਤੀ ਸਾਲ ਤੋਂ ਪਰਿਵਾਰ ਹੈਗਾ, ਉਹ ਯੂਪੀ ਦਾ ਹੈਗਾ ਅਤੇ ਉਹ ਇੱਥੇ ਹੀ ਹੈ, ਕੋਈ ਦੱਸ ਹੀ ਨਹੀਂ ਸਕਦਾ ਉਹਨਾਂ ਨੂੰ ਯੂਪੀ ਤੋਂ ਆ ਜੀ। ਹੁਣ ਸਬਜ਼ੀ ਮੰਡੀ ਜਾਈਏ, ਸਾਰੇ ਬਿਹਾਰ, ਯੂਪੀ, ਮੱਧ ਪ੍ਰਦੇਸ਼ ਦੇ ਹੈਗੇ ਸਾਰੇ ਬੰਦੇ, ਲੇਬਰ ਵਾਲੇ ਸਾਰੇ ਉੱਧਰ ਦੇ ਆ, ਕੋਈ ਦੱਸ ਹੀ ਨਹੀਂ ਸਕਦਾ ਜੀ।
ਹੂੰ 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 ਹੂੰ
ਐਵੇਂ ਲੱਗਦਾ ਕਿ ਪੰਜਾਬ ਦੇ ਹੋਣ।
ਹੂੰ
ਬਹੁਤ ਗਲਤ ਗੱਲ ਹੈ ਜੀ। ਮਤਲਬ ਕਿ ਉਹਦੇ ਨਾਲ ਜੀ ਆਪਣੀ ਲੈਕ ਆਫ ਖੇਤੀਬਾੜੀ ਵੀ ਉਹਦੇ ਨਾਲ ਘਟੀ ਜਾਂਦਾ ਹੈਗਾ।
ਹੂੰ
ਆਪ ਸਾਰੇ ਛੱਡੀ ਜਾਂਦੇ, ਠੇਕਿਆਂ 'ਤੇ ਕਰੀ ਜਾਂਦੇ ਸਾਰੇ, ਠੇਕਿਆਂ 'ਤੇ ਪੈਲੀਆਂ ਦੇਈ ਜਾਂਦੇ ਆ, ਆਪ ਘਰੇ ਬੈਠੇ ਆ ਸਾਰੇ ਆਰਾਮ ਨਾਲ।
ਹੂੰ
ਲੋਕ ਇਹਨਾਂ ਨੂੰ ਦਿੱਤਾ ਹੈਗਾ ਲੇਬਰ ਵਾਲਿਆਂ ਨੂੰ। ਅਤੇ ਮਤਲਬ ਕਿ ਪੰਜਾਬ ਤਾਂ ਐਵੇਂ ਜੀ ਜਮਾਂ ਹੀ ਅਗਰ ਬਾਹਰ ਚਲਾ ਗਿਆ ਕੋਈ, ਕੋਈ ਬਾਹਰ ਸੈਟਲ ਹੋਈ ਜਾਂਦਾ, ਕੋਈ ਇੰਡੀਆ ਦੇ ਵਿੱਚ ਜਾਂ ਪੰਜਾਬ ਛੱਡ ਕੇ ਕਈ ਜਾਈ ਜਾਂਦੇ ਹੈਗੇ ਆ, ਤਾਂ ਫਿਰ ਪੰਜਾਬ ਹੀ ਜਮਾਂ ਖਾਲੀ ਹੋ ਜਾਊਗਾ ਜੀ।
ਹੂੰ।